Tiwana Radio ਦੇ ਸਤਿਕਾਰਯੋਗ ਸਰੋਤਿਓ, ਜਿਸ ਤਰ੍ਹਾਂ ਵਿਸ਼ਵ ਭਰ ਦੇ ਵਿੱਚ ਮਨੁੱਖਤਾ ਦੇ ਮਿਆਰ ਬਦਲ ਰਹੇ ਨੇ, ਸੁਭਾਅ ਬਦਲ ਰਹੇ ਨੇ, ਇਸ ਸੰਬੰਧੀ ਵਿਆਹ ਟੁੱਟਣਾ ਕਮਜ਼ੋਰੀ ਨਹੀਂ ਹੈ, ਸਗੋਂ ਨਕਾਰਾਤਮਕ ਧਾਰਨਾਵਾਂ ਨੂੰ ਬਦਲਣ ਦੇ ਲਈ ਤਲਾਕ ਦੀ ਅੰਗੂਠੀ ਦਾ ਟਰੈਂਡ ਸ਼ੁਰੂ ਹੋ ਗਿਆ। ਸਮਾਜਿਕ ਸੰਕੇਤ, ਜੀਵਨ ਦੀ ਹਰ ਪ੍ਰਮੁੱਖ ਘਟਨਾ ਨੂੰ ਮਿਲਣਾ ਚਾਹੀਦਾ ਸਨਮਾਨ। ਸੋ ਕੁਝ ਕੁ ਪੁਰਾਣੇ ਤੇ ਨਵੇਂ ਰਿਸ਼ਤਿਆਂ ਦਾ ਸਨਮਾਨ ਹੋਣ ਲੱਗਿਆ। ਵਿਦੇਸ਼ ਵਾਲੇ ਇਸ ਤਰ੍ਹਾਂ ਦਾ ਸਿਲਸਿਲਾ ਸ਼ੁਰੂ ਕਰਦੇ ਨੇ ਤੇ ਤਲਾਕ ਦੀ ਅੰਗੂਠੀ ਪਹਿਨੀ ਹੋਵੇ ਤਾਂ ਦੱਸਣ ਦੀ ਔਰਤ ਨੂੰ ਜ਼ਰੂਰਤ ਨਹੀਂ ਹੈ ਕਿ ਉਹ ਸਿੰਗਲ ਹੈ। ਬਿਨਾਂ ਵਜ੍ਹਾ ਲੋਕਾਂ ਦੀਆਂ ਨਜ਼ਰਾਂ ਝੱਲਣੀਆਂ ਨਹੀਂ ਪੈਂਦੀਆਂ। ਇੱਕ ਸਿਰਫ ਤੁਸੀਂ ਅਗਰ ਜਿਵੇਂ ਅੱਜ ਕੱਲ੍ਹ ਸਟੇਟਸ ਪਾ ਲੈਂਦੇ ਨੇ ਲੋਕੀ ਮੈਰਿਜ ਦਾ, ਜਾਂ ਕਿਸੇ ਨੇ ਕੜਾ ਪਾ ਲਿਆ ਤਾਂ ਸਮਝ ਲਿਆ ਜਾਂਦਾ। ਮੈਂ ਯੂਨੀਵਰਸਿਟੀ ਇੱਕ ਦਿਨ ਵਾਰੀ ਕੜਾ ਪਾ ਲਿਆ ਵੈਸੇ ਹੀ ਸੋਨੇ ਦਾ, ਕਿਤੇ ਵਿਆਹ ਵੂਹ 'ਤੇ ਗਿਆ ਸੀ, ਮੈਨੂੰ ਕਹਿੰਦੇ ਜੀ ਲੈ ਮੰਗਣਾ ਹੋ ਗਿਆ ਇਹਦਾ, ਅੰਗੂਠੀ ਪਾ ਲਈ, ਕਹਿੰਦੇ ਜੀ ਮੰਗਣਾ ਹੋ ਗਿਆ। ਇੱਦਾਂ ਵੀ ਸ਼ੱਕ ਹੋ ਜਾਂਦਾ। ਸੋ ਖੈਰ, ਵਿਆਹ ਦੇ ਟੁੱਟਣਾ ਸਮਾਜ ਦੇ ਵਿੱਚ ਨਕਾਰਾਤਮਕ ਦੇਖਿਆ ਜਾਂਦਾ। ਕਈ ਲੋਕ ਇਸ ਨੂੰ ਲੈ ਕੇ ਰਿਸ਼ਤੇਦਾਰ ਜਾਂ ਹੋਰ ਲੋਕਾਂ ਦੀ ਪ੍ਰਤੀਕਿਰਿਆ ਦੀ ਵਜ੍ਹਾ ਤੇ ਲੋਕ ਇਸ ਨੂੰ ਛੁਪਾਉਂਦੇ ਵੀ ਨੇ। ਹਾਲਾਂਕਿ ਹੁਣ ਰੁੱਖ ਬਦਲ ਰਹੇ ਨੇ। ਕਈ ਨਵੇਂ ਜੋੜੇ ਹੁਣ ਟੁੱਟਦੇ ਰਿਸ਼ਤੇ ਦੇ ਡਿਪਰੈਸ਼ਨ ਤੋਂ ਬਚਣ ਦੇ ਲਈ ਨਹੀਂ, ਬਲਕਿ ਇਸ ਨੂੰ ਸ਼ੁਰੂਆਤ ਦੇ ਰੂਪ ਦੇ ਵਿੱਚ ਸਵੀਕਾਰ ਕਰਨ ਲੱਗੇ ਨੇ। ਨਾਲ ਹੀ ਕਾਨਾਫੂਸੀ ਚੁਗਲੀਆਂ ਤੋਂ ਬਚਣ ਦੇ ਲਈ ਖੁਦ ਹੀ ਐਲਾਨ ਕਰ ਦਿੰਦੇ ਨੇ ਕਿ ਉਸ ਦਾ ਡਿਵੋਰਸ ਹੋ ਗਿਆ। ਇੰਨਾ ਹੀ ਨਹੀਂ, ਬਲਕਿ ਰੋਜ਼-ਰੋਜ਼ ਜਿਹੜੀ ਸੁਲਗਦੀ ਅੱਗ ਹੈ, ਕਿਉਂਕਿ ਸਿਆਸਤ 'ਚ ਵੀ ਇਹ ਚੀਜ਼ਾਂ ਹੁੰਦੀਆਂ ਨੇ, ਰੋਜ਼-ਰੋਜ਼ ਸੁਲਗਦੀ ਅੱਗ ਨੂੰ ਇੱਕੋ ਭੰਬੂਕੇ ਨਾਲ ਖਤਮ ਕਰ ਦਿੰਦੇ ਨੇ। ਉਹ ਜਨਤਕ ਤੌਰ 'ਤੇ ਸੋਸ਼ਲ ਮੀਡੀਆ 'ਤੇ ਜਾਂ ਕੋਈ ਅਜਿਹਾ ਸਿੰਬਲ ਪਾ ਲੈਂਦੇ ਨੇ, ਸਿੰਗਲ ਲਿਖ ਦਿੰਦੇ ਨੇ ਤੇ ਜਾਂ ਆਪਣਾ ਮੈਰਿਜ ਸਟੇਟਸ ਪਾ ਦਿੰਦੇ ਨੇ ਤਾਂ ਜੋ ਲੋਕਾਂ ਦੀ ਜ਼ੁਬਾਨ ਬੰਦ ਹੋ ਜਾਵੇ। ਉਹ ਕਹਿੰਦੇ ਆ ਨਾ ਕਿ ਨਹੀਂ ਮੁਲਕ ਦੀ ਬੰਦ ਜ਼ੁਬਾਨ ਹੁੰਦੀ, ਨਾ ਹੀ ਲੱਗਣ ਦਰਿਆ ਨੂੰ ਬੰਨ ਹੀਰੇ, ਮੀਆਂ ਵਾਰਿਸ ਲਿਖਦਾ। ਪਰ ਮੁਲਕ ਦੀ ਜ਼ੁਬਾਨ ਬੰਦ ਕਰਨ ਦਾ ਇੱਕ ਤਰਕੀਬ ਅਮਰੀਕਾ ਵਾਲਿਆਂ ਨੇ ਕੱਢੀ ਹੈ। ਨਿਊਯਾਰਕ ਟਾਈਮਜ਼ ਦੀ ਰਿਪੋਰਟ ਹੈ ਕਿ ਤਲਾਕ ਦੀਆਂ ਨੈਗੇਟਿਵ ਧਾਰਨਾਵਾਂ ਨੂੰ ਖਤਮ ਕਰਨ ਦੇ ਲਈ ਹੁਣ ਡਿਵੋਰਸ ਰਿੰਗ ਦਾ ਟਰੈਂਡ ਸ਼ੁਰੂ ਹੋ ਗਿਆ। ਅਮਰੀਕਨ ਅਭਿਨੇਤਰੀ ਤੇ ਮਾਡਲ ਐਮਲੀ ਰਾਜਕੋਵਸਕੀ ਨੇ ਹਾਲ ਹੀ ਦੇ ਵਿੱਚ ਫਿਲਮ ਨਿਰਮਾਤਾ ਸੈਬਸਟੀਅਨ ਬੀਅਰ ਮੈਕਲੌਡ ਦੇ ਨਾਲੋਂ ਅਲੱਗ ਹੋਣ ਤੋਂ ਬਾਅਦ ਡਿਵੋਰਸ ਰਿੰਗ ਦੀ ਤਸਵੀਰ ਇੰਸਟਾਗ੍ਰਾਮ ਤੇ ਸ਼ੇਅਰ ਕਰ ਦਿੱਤੀ ਤੇ ਕੁਝ ਹੀ ਸਮੇਂ ਬਾਅਦ 10 ਲੱਖ ਤੋਂ ਜ਼ਿਆਦਾ ਉਸ ਨੂੰ ਲਾਈਕਸ ਮਿਲੇ। ਉਹ ਕਹਿੰਦੀ ਹੈ ਕਿ ਰਿਸ਼ਤੇ ਨੂੰ ਛੱਡਣਾ ਅਕਸਰ ਬਹਾਦਰੀ ਭਰਿਆ ਕੰਮ ਹੁੰਦਾ ਹੈ, ਇਸ ਲਈ ਰਿਸ਼ਤੇ ਦੇ ਅਸਫਲ ਹੋਣ ਦੇ ਰੂਪ ਦੇ ਵਿੱਚ ਇਸ ਨੂੰ ਨਹੀਂ ਦੇਖਿਆ ਜਾਣਾ ਚਾਹੀਦਾ, ਬਲਕਿ ਤਲਾਕ ਦੀ ਅੰਗੂਠੀ ਸਿੱਧਾ ਸੰਦੇਸ਼ ਹੈ ਕਿ ਉਹ ਸਿੰਗਲ ਮਦਰ ਹੈ, ਉਹ ਨਵੀਂ ਜ਼ਿੰਦਗੀ ਸ਼ੁਰੂਆਤ ਕਰਨ ਦੀ ਇੱਛਾ ਰੱਖਦੀ ਹੈ। ਮਹਿਲਾਵਾਂ ਨੂੰ ਲੋਕ ਅਕਸਰ ਸਵਾਲੀਆ ਨਿਗਾਹਾਂ ਨਾਲ ਦੇਖਣਾ ਫਿਰ ਬੰਦ ਕਰ ਦਿੰਦੇ ਨੇ।
ਉੱਥੇ ਉੱਤਰੀ ਕੈਰੋਲੀਨਾ ਸਥਿਤ ਹੇਰਾ ਫਾਈਨ ਜਵੈਲਰੀ ਦੇ ਸੰਸਥਾਪਕ ਲਾਰਨ ਬਰੋਕ ਦਾ ਕਹਿਣਾ ਹੈ ਕਿ ਜ਼ਿੰਦਗੀ ਦੀ ਹਰ ਪ੍ਰਮੁੱਖ ਘਟਨਾ ਦੇ ਲਈ ਉਸ ਨੂੰ ਸਨਮਾਨ ਨਾਲ ਦੇਖਿਆ ਜਾਵੇ, ਜਿਵੇਂ ਅਸੀਂ ਸ਼ਾਦੀ ਨੂੰ ਵੇਖਦੇ ਹਾਂ, ਇਸੇ ਤਰ੍ਹਾਂ ਤਲਾਕ ਨੂੰ ਵੀ ਸਨਮਾਨ ਨਾਲ ਵੇਖਿਆ ਜਾਵੇ। ਅਜਿਹੇ ਰਿਸ਼ਤੇ ਨੂੰ ਛੱਡਣਾ ਜੋ ਤੁਹਾਡੇ ਕੰਮ ਨਾ ਆਵੇ, ਸਾਹਸ ਭਰੀ ਜ਼ਿੰਦਗੀ ਹੈ ਕਿ ਭਲਾ ਹੋਇਆ ਮੇਰਾ ਚਰਖਾ ਟੁੱਟਾ, ਛੁੱਟੀ ਜਿੰਦ ਅਜਾਬੋਂ। ਇਹ ਸਾਡੀ ਫਿਤਰਤ ਹੋਣੀ ਚਾਹੀਦੀ ਹੈ। ਤੂੰ ਨਹੀਂ ਤੋ ਔਰ ਸਹੀ, ਔਰ ਨਹੀਂ ਤੋ ਔਰ ਸਹੀ। ਸੋ ਵਿਸ਼ੇਸ਼ੱਗ ਜਾਂ ਜੋ ਮਨੋਵਿਗਿਆਨਿਕ ਮਾਹਰ ਨੇ, ਉਹ ਇਸ ਨੂੰ ਸਕਾਰਾਤਮਕ ਬਦਲਾਅ ਦੇ ਰੂਪ ਦੇ ਵਿੱਚ ਵੇਖਦੇ ਨੇ ਕਿ ਘੁੱਟ-ਘੁੱਟ ਕੇ ਮਰਨ ਨਾਲੋਂ, ਖਾਸ ਕਰਕੇ ਲੜਕੀਆਂ ਨੂੰ ਹੁੰਦਾ ਜਾਂ ਲੜਕਿਆਂ ਨੂੰ ਹੁੰਦਾ ਕਿ ਉਹਦਾ ਵਿਆਹ ਟੁੱਟ ਗਿਆ, ਸ਼ਰਮ ਮਹਿਸੂਸ ਕਰਦੇ ਨੇ, ਇੱਕੋ ਝਟਕੇ ਦੇ ਨਾਲ ਝੱਗਾ ਚੱਕ ਦਿਓ, ਉਹ ਬਿਹਤਰ ਰਹਿੰਦਾ ਹੈ। ਤਿਲ ਤਿਲ ਮਰਨ ਨਾਲੋਂ ਤੁਸੀਂ ਇੱਕ ਵਾਰੀ ਐਲਾਨ ਕਰ ਦਿਓ ਕਿ ਤੁਹਾਡਾ ਤਲਾਕ ਹੋ ਗਿਆ ਤੇ ਲੋਕ ਤੁਹਾਨੂੰ ਪੋਜ਼ਿਟਿਵ ਲੈਣ ਲੱਗਦੇ ਨੇ। ਸੋ ਉਹਨਾਂ ਦਾ ਕਹਿਣਾ ਕਿ ਅਗਰ ਕਿਸੇ ਇੱਕ ਦੇ ਨਾਲ ਤੁਹਾਡੇ ਸੰਬੰਧ ਅੱਛੇ ਨਹੀਂ ਹੈ ਤਾਂ ਇਸ ਦਾ ਮਤਲਬ ਇਹ ਨਹੀਂ ਕਿ ਤੁਸੀਂ ਇੱਕ ਅੱਛੇ ਜੀਵਨ ਸਾਥੀ ਨਹੀਂ ਬਣ ਸਕਦੇ, ਤੁਹਾਡਾ ਦੂਸਰੀ ਥਾਂ ਤੇ ਵਧੀਆ ਵਿਆਹ ਹੋ ਸਕਦਾ ਹੈ। ਸੋ ਲੰਡਨ ਦੇ ਵਿਕਟੋਰੀਆ ਆਰਕਾਈਵਜ਼ ਦੇ ਵਿੱਚ ਸਾਬਕਾ ਜਿਹੜੇ ਨੇ ਗਹਿਣਿਆਂ ਦੇ ਕੇਅਰ ਟੇਕਰ ਰਚੇਲ ਚਰਚ ਦਾ ਕਹਿਣਾ ਕਿ ਡਿਵੋਰਸ ਰਿੰਗ ਦਾ ਉਦੇਸ਼ ਸਮਾਜਿਕ ਸੰਕੇਤ ਭੇਜਣਾ ਹੈ। ਨਿਊਯਾਰਕ ਦੇ ਵਿੱਚ ਗਹਿਣਿਆਂ ਦੀ ਡਿਜ਼ਾਈਨਰ ਸਟੈਫਨੀ ਗੋਟਲਿਪ ਦਾ ਕਹਿਣਾ ਹੈ ਕਿ ਕੁਝ ਲੋਕ ਅੰਗੂਠੀ ਦੀ ਇੱਕ ਨਵੀਂ ਕਿਸਮ ਦਾ ਇਸ ਨੂੰ ਵਿਦਰੋਹ ਦੱਸਦੇ ਨੇ ਤੇ ਇੱਥੇ ਕਈ ਲੋਕ ਪੁਰਾਣੇ ਤੇ ਨਵੇਂ ਰਿਸ਼ਤਿਆਂ ਨੂੰ ਇੱਕ ਸਾਥ ਨਿਭਾਉਣ ਦਾ ਸਨਮਾਨ ਵੇਖਦੇ ਨੇ। ਡਿਵੋਰਸ ਰਿੰਗ ਦੇ ਵਿੱਚ ਅੰਗੇਜਮੈਂਟ ਰਿੰਗ ਦੇ ਨਾਲੋਂ ਜਿਹੜੀਆਂ ਡਿਵੋਰਸ ਰਿੰਗ ਦੇ ਵਿੱਚ ਅੰਗੇਜਮੈਂਟ ਰਿੰਗ ਦੇ ਨਾਲ ਦੋ ਅੰਗੂਠੀਆਂ ਬਣਾਈਆਂ ਜਾਂਦੀਆਂ ਨੇ, ਦੋਨੋਂ ਅੰਗੂਠੀਆਂ ਇੱਕੋ ਸਮੇਂ ਪਹਿਨੀਆਂ ਜਾਂਦੀਆਂ ਨੇ। ਜਿਵੇਂ ਜਿਹੜੀ ਅੰਗੇਜਮੈਂਟ ਰਿੰਗ ਹੈ ਉਹਦੇ 'ਚ ਦੋ ਅੰਗੂਠੀਆਂ ਹੁੰਦੀਆਂ ਨੇ, ਇੱਕ ਉਹ ਪਾਉਂਦਾ, ਇੱਕ ਉਹ ਪਾਉਂਦਾ, ਪਰ ਡਿਵੋਰਸ ਰਿੰਗ ਦੇ ਵਿੱਚ ਦੋ ਅੰਗੂਠੀਆਂ ਨੇ ਤੇ ਦੋਨੋਂ ਇਕੱਠੀਆਂ ਹੀ ਪਹਿਨ ਲਈਆਂ ਜਾਂਦੀਆਂ ਨੇ ਕਿ ਮੈਂ ਦੋ ਅੰਗੂਠੀਆਂ ਇਕੱਠੀਆਂ ਹੀ ਪਾਈਆਂ ਹੋਈਆਂ ਨੇ। ਸੋ ਭਵਿੱਖ ਦੇ ਵਿੱਚ ਤੁਸੀਂ ਇਸ ਤਰ੍ਹਾਂ ਦੀਆਂ ਕਿਤੇ ਅੰਗੂਠੀਆਂ ਵੇਖੋ ਤੇ ਅੰਦਾਜ਼ਾ ਲਾ ਲਿਓ ਕਿ ਭਾਈ ਇਹ ਡਿਵੋਰਸ ਰਿੰਗ ਹੈ। ਸੋ ਕਿਆ ਬਾਤ ਹੈ। ਉਹ ਕਹਿੰਦੇ ਹੁੰਦੇ ਆ ਨਾ ਪੰਜਾਬ ਦੇ ਵਿੱਚ ਕਿ ਉਹਦੀ ਛਾਂਪ ਵਾਂਗੂ ਉਂਗਲ ਖੜੀ ਹੋ ਰਹਿੰਦੀ ਹੈ। ਸੋ ਮਤਲਬ ਗੋਰੇ ਵੈਸੇ ਬੜੇ ਕਤੇਤੀ ਨੇ, ਬੜੇ ਬੜੇ ਮਤਲਬ ਨਵੇਂ ਨਵੇਂ ਟਰੈਂਡ ਅਡਾਪਟ ਕਰਦੇ ਨੇ। ਸੋ ਲਓ ਜੀ, ਤਲਾਕ ਦੀ ਛਾਂਪ ਵੀ ਹੁਣ ਚਰਚਾ ਦਾ ਵਿਸ਼ਾ ਹੈ ਕਿ ਦੋ ਅੰਗੂਠੀਆਂ ਇਕੱਠੀਆਂ ਪਾ ਲਿਓ, ਇਹਦਾ ਮਤਲਬ ਡਿਵੋਰਸ ਰਿੰਗ ਨੇ। ਸੋ ਕਿਆ ਹੀ ਬਾਤ ਹੈ। ਵੈਸੇ ਰਿੰਗ ਦਾ ਸਾਡੇ ਸਮਾਜ ਦੇ ਵਿੱਚ ਬੜਾ ਵੱਡਾ ਰੋਲ ਵੀ ਹੈ। ਚੁੰਨੀ ਨਾਲ ਪਤਾਸੇ ਆਉਂਦੇ ਆ, ਨਾਲ ਰਿੰਗ ਆਉਂਦੀ ਆ, ਹੋਰ ਬੜਾ ਕੁਛ ਆਉਂਦਾ ਹੈ, ਛਾਪ ਆਉਂਦੀ ਹੈ ਤੇ ਛਾਪ ਕਈ ਵਾਰੀ ਅਜੀਬ ਛਾਪ ਛੱਡ ਜਾਂਦੀ ਹੈ। ਸੋ ਜਿਸ ਤਰ੍ਹਾਂ ਦੁਨੀਆ ਦੇ ਟਰੈਂਡ ਬਦਲ ਰਹੇ ਨੇ, ਸੋ ਇਹ ਤਲਾਕ ਦੀ ਅੰਗੂਠੀ ਦਾ ਵੀ ਇੱਕ ਨਵਾਂ ਰਿਵਾਜ ਸ਼ੁਰੂ ਹੋ ਗਿਆ, ਜਿਹਨੂੰ ਕਈਆਂ ਨੇ ਰਵਿੱਦ ਵੀ ਕਹਿਣਾ। ਸੋ ਇਹ ਸੀ ਤਲਾਕ ਦੀ ਅੰਗੂਠੀ ਦੀ ਕਹਾਣੀ।